Pregnancy ਦੀਆਂ ਅਪਡੇਟਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਇੱਕ ਪੋਸਟ ਸਾਂਝੀ ਕੀਤੀ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜਿਉਂ ਹੀ ਪ੍ਰੈਗਨੈਂਸੀ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਸੀ ਤਾਂ ਟਰੋਲਰਸ ਨੇ ਵੀ ਆਪਣਾ ਕੰਮ ਸ਼ੁਰੂ ਕਰ ਦਿੱਤਾ। ਗੀਤ MP3 ਦੇ ਅਕਾਊਂਟ ਤੇ ਇਹ ਤਸਵੀਰ ਸਾਂਝੀ ਕੀਤੀ ਗਈ, ਜਿਸ ਨੂੰ ਬਾਅਦ ਵਿੱਚ ਰੀ-ਅਪਲੋਡ ਕਰਕੇ ਫੇਕ ਕਰਾਰ ਦਿੱਤਾ ਗਿਆ। ਇੰਨਾ ਹੀ ਨਹੀਂ, ਇਹਨਾਂ ਸਭ ਟਰੋਲਰਸ ਨੂੰ ਸਿੱਧੂ ਮੂਸੇਵਾਲਾ ਦੇ ਖਾਸ ਦੋਸਤ ਬਿੱਲਾ ਸਿੱਧੂ ਵੱਲੋਂ ਕਰਾਰਾ ਜਵਾਬ ਵੀ ਦਿੱਤਾ ਗਿਆ, ਜੋ ਵੀਡੀਓ ਤੁਸੀਂ ਸਕਰੀਨ ਤੇ ਚੱਲਦੀ ਵੀ ਵੇਖ ਸਕਦੇ ਹੋ।
ਲੋ, ਮੇਰਾ ਬੀਪੀ ਬਹੁਤ ਵਧਿਆ ਯਾਰ। ਜਿੱਦੇ ਤੁਹਾਡੇ ਕਿਸੇ ਧੀ ਭੈਣ ਤੇ ਕੁਛ ਜਵਾਕ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਂਦੇ ਹੋ। ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਟੱਚ ਟੱਚ ਲਾਈ ਜਾਂਦੇ ਹੋ, ਤੜਾ ਤੜਾ ਲਾਈ ਜਾਂਦੇ ਹੋ, ਤੇ ਜਦੋਂ ਤੁਹਾਡੇ ਕਿਸੇ ਤੇ ਜਵਾਕ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ? ਯਾਰ, ਚਾਰ ਪੈਸਿਆਂ ਲਈ, ਚਾਰ ਵਿਊਆਂ ਲਈ ਤੁਸੀਂ ਜੀਣਾ ਹਰਾਮ ਕਰ ਛੱਡਿਆ ਪਰਿਵਾਰ ਦਾ।
ਉੱਥੇ ਹੀ ਤੁਹਾਨੂੰ ਦੱਸ ਦਈਏ, ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਵੱਲੋਂ ਪੋਸਟ ਪਾ ਕੇ 2 ਮਾਰਚ ਨੂੰ ਹੋਣ ਵਾਲੇ ਰੋਸ ਮਾਰਚ ਬਾਰੇ ਦੱਸਿਆ ਗਿਆ, ਜੋ ਕਿ ਮੋਹਾਲੀ ਤੋਂ ਸ਼ੰਭੂ ਬਾਰਡਰ ਤੱਕ ਕੱਢਿਆ ਜਾ ਰਿਹਾ ਹੈ। ਉਹਨਾਂ ਨੇ ਸਾਰੇ ਹੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ 2 ਮਾਰਚ ਨੂੰ ਇਸ ਮਾਰਚ ਦਾ ਹਿੱਸਾ ਬਣੋ ਅਤੇ ਸਾਡੇ ਪੁੱਤ ਦੇ ਜਸਟਿਸ ਲਈ ਸਾਹਮਣੇ ਆਓ।